DainikSavera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ Pathankot ਦੇ ਧੀਰਾ ਪੁਲ ਵਿਖੇ ਪੈਂਦੇ ਬਰਫਾਨੀ ਮੰਦਿਰ ਦੇ ਵਿੱਚ ਲੋਕਾਂ ਦਾ ਕਾਫੀ ਜਿਹੜਾ ਆਣਾ ਜਾਣਾ ਲੱਗਿਆ ਰਹਿੰਦਾ ਤੇ ਭਾਰੀ ਸੰਖਿਆ ਦੇ ਵਿੱਚ ਜਿਹੜੀ ਸੰਗਤ ਇੱਥੇ ਨਤਮਸਤਕ ਹੁੰਦੀ ਹੈ। ਤਾਂ ਅੱਜ ਉਸ ਬਰਫਾਨੀ ਮੰਦਿਰ ਦੇ ਵਿੱਚ ਇੱਕ ਪਾਕਿਸਤਾਨ ਦਾ ਜਿਹੜਾ 100 ਰੁਪਏ ਦਾ ਨੋਟ ਮਿਲਿਆ। ਤੁਹਾਨੂੰ ਦੱਸ ਦਈਏ ਕਿ ਉਹ ਸ਼ਖਸ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਨੇ ਮੌਕੇ ਤੇ ਇਸ 100 ਰੁਪਏ ਦੇ ਨੋਟ ਨੂੰ ਦੇਖਿਆ। ਸਾਰੀ ਗੱਲਬਾਤ ਕਰਾਂਗੇ, ਮਾਮਲਾ ਕੀ ਸੀ ਸਾਰਾ। ਸਰ, ਜਿਹੜਾ 100 ਰੁਪਏ ਦਾ ਨੋਟ ਮਿਲਿਆ, ਕੀ ਮਾਮਲਾ ਕੀ ਹੈ, ਕਿਹੜੇ ਮੰਦਿਰ 'ਚ ਮਿਲਿਆ?
ਸਰ, ਮੈਂ ਰੋਜ਼ ਸਵੇਰੇ ਮੰਦਿਰ ਆਉਂਦਾ ਜਲ ਚੜ੍ਹਾਉਣ, ਅਤੇ ਜਿਵੇਂ ਅੱਜ ਮੈਂ ਆਇਆ, ਰੋਜ਼ ਦਿਨਚਰਿਆ ਜਿਹੜਾ ਰੋਜ਼ ਹੈ, ਅਤੇ ਜਿਵੇਂ ਵੇਖਿਆ ਤਾਂ ਸ਼ਿਵ ਦੀ ਮੂਰਤੀ ਦੇ ਸਮੀਪ ਜਿਹੜਾ 100 ਦਾ ਨੋਟ ਹੈ ਜਿੰਨਾ ਦਾ, ਮੁਹੰਮਦ ਅਲੀ ਜਿੰਨਾ ਦਾ ਨੋਟ ਹੈ, ਉਹ ਪਏ ਦਾ ਸੀ, ਉੱਪਰ ਅੱਗੇ ਚੜ੍ਹਾਏ ਦਾ ਸੀ। ਤਾਂ ਉਹਨੂੰ ਵੇਖ ਕੇ ਹੈਰਾਨਗੀ ਹੋਈ ਸੀ ਕਿ ਵੀ ਇੰਡੀਅਨ ਕਰੰਸੀ ਹੈ, ਪਾਕਿਸਤਾਨੀ ਕਰੰਸੀ ਕਿੱਥੋਂ ਆ ਗਈ। ਮੈਂ ਉਸ ਤਰ੍ਹਾਂ ਹੀ ਅਲਰਟ ਕੀਤਾ ਅਤੇ MC ਨੂੰ ਕੀਤਾ ਅਤੇ MC ਨੇ ਪੁਲਿਸ ਨੂੰ ਕਾਲ ਕੀਤੀ ਅਤੇ ਪੁਲਿਸ ਆਪਣੀ ਤਫਤੀਸ਼ ਕਰੇ ਕਰਦੀ ਸੀ।
ਤੇ ਪੁਲਿਸ ਵੱਲੋਂ ਕੀ ਤਫਤੀਸ਼ ਕੀਤੀ ਜਾ ਰਹੀ ਹੈ ਕਿ ਇੱਥੇ ਆ ਕੇ?
ਪੁਲਿਸ ਚੈੱਕ ਕਰ ਰਹੀ ਹੈ ਕਿ ਵੀ ਕੌਣ ਹੈ, ਟੂਰਿਸਟ ਚਾੜ ਗਿਆ ਕੋਈ ਨੋਟ ਜਾਂ ਕੋਈ ਕੌਣ ਹੈ ਬੰਦਾ, ਸ਼ਰਾਰਤ ਹੋ ਗਈ ਹੈ ਜਾਂ ਕੁਛ ਹੋ ਗਿਆ।
ਅੱਗੇ ਵੀ ਅਜਿਹਾ ਕਦੀ ਮਾਮਲਾ ਕੋਈ ਸਾਹਮਣੇ ਆਇਆ?
ਨਹੀਂ ਨਹੀਂ ਨਹੀਂ, ਮੈਨੂੰ ਬਹੁਤ ਸਾਲ ਹੋ ਗਏ ਇਸ ਮੰਦਿਰ 'ਚ ਆਉਂਦੇ ਹੋਏ, ਕਾਫੀ ਸਾਲ ਹੋ ਗਏ। ਫਸਟ ਟਾਈਮ ਐਸਾ ਇੰਸੀਡੈਂਸ ਹੋਇਆ, ਤਾਂ ਹੀ ਤਾਂ ਗੱਲ ਹੋਈ ਹੈ ਕਿ ਇਹ ਪਾਕਿਸਤਾਨੀ ਨੋਟ ਹਿੰਦੂ ਮੰਦਿਰ 'ਚ ਕੀ ਕਰੇ ਕਰਦਾ ਹੈਗਾ, ਇਹ ਨਹੀਂ ਹੋਣਾ ਚਾਹੀਦਾ।
ਤੇ ਕੋਈ ਸੀਸੀਟੀਵੀ ਫੁਟੇਜ ਦੇ ਵਿੱਚ ਕੁਝ ਪਤਾ ਲੱਗਿਆ?
ਨਹੀਂ ਸਰ, ਹਾਲੇ ਤੱਕ ਕੁਛ ਵੀ ਨਹੀਂ ਹੈਗਾ, ਸਿਰਫ ਇਹ ਅੰਦਾਜ਼ਾ ਲਗਾਇਆ ਜਾ ਰਿਹਾ, ਇਹ ਚਾੜ ਗਿਆ ਹੋਏਗਾ, ਉਹ ਚਾੜ ਗਿਆ, ਬਸ ਉਸ ਤੋਂ ਜ਼ਿਆਦਾ ਕੁਛ ਨਹੀਂ ਹੈਗਾ।
ਤਾਂ ਬਿਲਕੁਲ 100 ਰੁਪਏ ਦਾ ਜਿਹੜਾ ਨੋਟ ਹੈ ਉਹ ਬਰਫਾਨੀ ਮੰਦਿਰ ਦੇ ਵਿੱਚ ਕਿਸੇ ਵੱਲੋਂ ਚੜਾਇਆ ਗਿਆ, ਜਿਸ ਤੋਂ ਬਾਅਦ ਪੁਲਿਸ ਨੂੰ ਇਸ ਬਾਰੇ ਸੂਚਿਤ ਕੀਤਾ ਗਿਆ ਤੇ ਪੁਲਿਸ ਵੱਲੋਂ ਜਿਹੜੀ ਹੈ ਪੂਰੀ ਤਫਤੀਸ਼ ਇਸ ਮਾਮਲੇ ਦੀ ਕੀਤੀ ਜਾ ਰਹੀ ਹੈ। DainikSavera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ Pathankot ਦੇ ਧੀਰਾ ਪੁਲ ਵਿਖੇ ਪੈਂਦੇ ਬਰਫਾਨੀ ਮੰਦਿਰ ਦੇ ਵਿੱਚ ਲੋਕਾਂ ਦਾ ਕਾਫੀ ਜਿਹੜਾ ਆਣਾ ਜਾਣਾ ਲੱਗਿਆ ਰਹਿੰਦਾ ਤੇ ਭਾਰੀ ਸੰਖਿਆ ਦੇ ਵਿੱਚ ਜਿਹੜੀ ਸੰਗਤ ਇੱਥੇ ਨਤਮਸਤਕ ਹੁੰਦੀ ਹੈ। ਤਾਂ ਅੱਜ ਉਸ ਬਰਫਾਨੀ ਮੰਦਿਰ ਦੇ ਵਿੱਚ ਇੱਕ ਪਾਕਿਸਤਾਨ ਦਾ ਜਿਹੜਾ 100 ਰੁਪਏ ਦਾ ਨੋਟ ਮਿਲਿਆ। ਤੁਹਾਨੂੰ ਦੱਸ ਦਈਏ ਕਿ ਉਹ ਸ਼ਖਸ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਨੇ ਮੌਕੇ ਤੇ ਇਸ 100 ਰੁਪਏ ਦੇ ਨੋਟ ਨੂੰ ਦੇਖਿਆ। ਸਾਰੀ ਗੱਲਬਾਤ ਕਰਾਂਗੇ, ਮਾਮਲਾ ਕੀ ਸੀ ਸਾਰਾ। ਸਰ, ਜਿਹੜਾ 100 ਰੁਪਏ ਦਾ ਨੋਟ ਮਿਲਿਆ, ਕੀ ਮਾਮਲਾ ਕੀ ਹੈ, ਕਿਹੜੇ ਮੰਦਿਰ 'ਚ ਮਿਲਿਆ?
ਸਰ, ਮੈਂ ਰੋਜ਼ ਸਵੇਰੇ ਮੰਦਿਰ ਆਉਂਦਾ ਜਲ ਚੜ੍ਹਾਉਣ, ਅਤੇ ਜਿਵੇਂ ਅੱਜ ਮੈਂ ਆਇਆ, ਰੋਜ਼ ਦਿਨਚਰਿਆ ਜਿਹੜਾ ਰੋਜ਼ ਹੈ, ਅਤੇ ਜਿਵੇਂ ਵੇਖਿਆ ਤਾਂ ਸ਼ਿਵ ਦੀ ਮੂਰਤੀ ਦੇ ਸਮੀਪ ਜਿਹੜਾ 100 ਦਾ ਨੋਟ ਹੈ ਜਿੰਨਾ ਦਾ, ਮੁਹੰਮਦ ਅਲੀ ਜਿੰਨਾ ਦਾ ਨੋਟ ਹੈ, ਉਹ ਪਏ ਦਾ ਸੀ, ਉੱਪਰ ਅੱਗੇ ਚੜ੍ਹਾਏ ਦਾ ਸੀ। ਤਾਂ ਉਹਨੂੰ ਵੇਖ ਕੇ ਹੈਰਾਨਗੀ ਹੋਈ ਸੀ ਕਿ ਵੀ ਇੰਡੀਅਨ ਕਰੰਸੀ ਹੈ, ਪਾਕਿਸਤਾਨੀ ਕਰੰਸੀ ਕਿੱਥੋਂ ਆ ਗਈ। ਮੈਂ ਉਸ ਤਰ੍ਹਾਂ ਹੀ ਅਲਰਟ ਕੀਤਾ ਅਤੇ MC ਨੂੰ ਕੀਤਾ ਅਤੇ MC ਨੇ ਪੁਲਿਸ ਨੂੰ ਕਾਲ ਕੀਤੀ ਅਤੇ ਪੁਲਿਸ ਆਪਣੀ ਤਫਤੀਸ਼ ਕਰੇ ਕਰਦੀ ਸੀ।
ਤੇ ਪੁਲਿਸ ਵੱਲੋਂ ਕੀ ਤਫਤੀਸ਼ ਕੀਤੀ ਜਾ ਰਹੀ ਹੈ ਕਿ ਇੱਥੇ ਆ ਕੇ?
ਪੁਲਿਸ ਚੈੱਕ ਕਰ ਰਹੀ ਹੈ ਕਿ ਵੀ ਕੌਣ ਹੈ, ਟੂਰਿਸਟ ਚਾੜ ਗਿਆ ਕੋਈ ਨੋਟ ਜਾਂ ਕੋਈ ਕੌਣ ਹੈ ਬੰਦਾ, ਸ਼ਰਾਰਤ ਹੋ ਗਈ ਹੈ ਜਾਂ ਕੁਛ ਹੋ ਗਿਆ।
ਅੱਗੇ ਵੀ ਅਜਿਹਾ ਕਦੀ ਮਾਮਲਾ ਕੋਈ ਸਾਹਮਣੇ ਆਇਆ?
ਨਹੀਂ ਨਹੀਂ ਨਹੀਂ, ਮੈਨੂੰ ਬਹੁਤ ਸਾਲ ਹੋ ਗਏ ਇਸ ਮੰਦਿਰ 'ਚ ਆਉਂਦੇ ਹੋਏ, ਕਾਫੀ ਸਾਲ ਹੋ ਗਏ। ਫਸਟ ਟਾਈਮ ਐਸਾ ਇੰਸੀਡੈਂਸ ਹੋਇਆ, ਤਾਂ ਹੀ ਤਾਂ ਗੱਲ ਹੋਈ ਹੈ ਕਿ ਇਹ ਪਾਕਿਸਤਾਨੀ ਨੋਟ ਹਿੰਦੂ ਮੰਦਿਰ 'ਚ ਕੀ ਕਰੇ ਕਰਦਾ ਹੈਗਾ, ਇਹ ਨਹੀਂ ਹੋਣਾ ਚਾਹੀਦਾ।
ਤੇ ਕੋਈ ਸੀਸੀਟੀਵੀ ਫੁਟੇਜ ਦੇ ਵਿੱਚ ਕੁਝ ਪਤਾ ਲੱਗਿਆ?
ਨਹੀਂ ਸਰ, ਹਾਲੇ ਤੱਕ ਕੁਛ ਵੀ ਨਹੀਂ ਹੈਗਾ, ਸਿਰਫ ਇਹ ਅੰਦਾਜ਼ਾ ਲਗਾਇਆ ਜਾ ਰਿਹਾ, ਇਹ ਚਾੜ ਗਿਆ ਹੋਏਗਾ, ਉਹ ਚਾੜ ਗਿਆ, ਬਸ ਉਸ ਤੋਂ ਜ਼ਿਆਦਾ ਕੁਝ ਨਹੀਂ ਹੈਗਾ।
ਤਾਂ ਬਿਲਕੁਲ 100 ਰੁਪਏ ਦਾ ਜਿਹੜਾ ਨੋਟ ਹੈ ਉਹ ਬਰਫਾਨੀ ਮੰਦਿਰ ਦੇ ਵਿੱਚ ਕਿਸੇ ਵੱਲੋਂ ਚੜਾਇਆ ਗਿਆ, ਜਿਸ ਤੋਂ ਬਾਅਦ ਪੁਲਿਸ ਨੂੰ ਇਸ ਬਾਰੇ ਸੂਚਿਤ ਕੀਤਾ ਗਿਆ ਤੇ ਪੁਲਿਸ ਵੱਲੋਂ ਜਿਹੜੀ ਹੈ ਪੂਰੀ ਤਫਤੀਸ਼ ਇਸ ਮਾਮਲੇ ਦੀ ਕੀਤੀ ਜਾ ਰਹੀ ਹੈ।
ਮਾਮਲਾ ਕੋਈ ਰਕੇਸ਼ ਕੁਮਾਰ ਹੈਗੇ ਇੱਥੇ ਧੀਰੇ ਦਾ ਕੋਈ, ਉਹਨੇ ਮੱਥਾ ਟੇਕਣ ਆਇਆ ਸਵੇਰੇ, ਉਹਨੇ ਵੇਖਿਆ ਕਿ 100 ਰੁਪਇਆ ਮਿਲਿਆ। ਉਹ ਵੇਖਿਆ ਤੇ ਉਹਨੇ ਪਾਕਿਸਤਾਨ ਦਾ ਤੇ ਜਿਨਾਹ ਦੀ ਤੇ ਫੋਟੋ ਸੀ। ਸਾਨੂੰ ਫੋਨ ਕੀਤਾ, ਅਸੀਂ ਆਏ, ਵੇਖਿਆ ਸੀਸੀਟੀਵੀ ਕੈਮਰੇ ਚੈੱਕ ਕਰਨ ਡੇ ਆ ਤੇ ਉਹਦੇ ਵਿੱਚ ਲੱਗਦਾ ਇੱਕ ਮੁੰਡਾ ਟੂਰਿਸਟ ਨੇ, ਤਿੰਨ ਚਾਰ ਲੜਕੀਆਂ ਨਾਲ ਲੜਕੇ ਆ, ਉਹਨਾਂ 'ਚ ਕੋਈ ਲੱਗਦਾ ਕੋਈ ਚੜਾ ਗਿਆ ਇਹਨਾਂ ਨੂੰ ਪੈਸੇ।
ਤੇ ਕੀ ਨੋਟ ਵਗੈਰਾ ਤੁਸੀਂ ਆਪਣੇ ਕਬਜ਼ੇ 'ਚ ਲਿਆ?
ਨੋਟ ਲੈ ਲਿਆ ਜੀ ਉਹਨਾਂ ਕੋਲੋਂ, ਵੇਖ ਲੈਂਦੇ ਜੀ। ਹਾਂਜੀ, ਹਾਲ।
ਦੇਖਦੇ ਰਹੋ DainikSavera TV, ਮੈਨੂੰ ਦਵੋ ਇਜਾਜ਼ਤ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।